24 ਵਿਸਾਖ, 6 ਮਈ ਸਾਲ 2024, ਸੋਮਵਾਰ ਦਾ ਦਿਨ ਤੇ ਨਵਾਂ ਬੋਰ ਕੀਤਾ ਖੇਤ ਤੇ ਕੱਲ ਮੱਛੀ ਪਾਇਆ ਤੇ ਅੱਜ ਉਹਨੂੰ ਜਾ ਕੇ ਚਲਾ ਕੇ ਦੇਖਦੇ ਆਂ। ਪਰਮਾਤਮਾ ਖੈਰ ਸੁੱਖ ਰੱਖੇ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਤੇ ਹੁਣੇ ਹੁਣੇ gym ਦੀ ਡਿਊਟੀ ਤੋਂ ਵਾਪਸ ਆ ਕੇ ਦਬਾ ਦਬ ਚੱਪਲਾਂ ਪਾ ਕੇ ਤੇ ਗੱਗੂ ਸਾਹਿਬ ਹੋਰੇ ਉਡੀਕੀ ਜਾਂਦੇ ਸੀਗੇ ਤੇ ਚੱਲਦੇ ਆ ਹੁਣ ਖੇਤ ਨੂੰ ਤੇ ਅਗਲੀ ਕਾਰਵਾਈ ਆਪਣੀ ਜਾਰੀ ਕਰਦੇ ਆ। ਕੱਲ ਆਹ ਪੁਰਾਣੀ ਮੋਟਰ ਤੋਂ ਪੱਟ ਕੇ ਸਮਾਨ ਸਾਰਾ ਆਪਣਾ ਨਾਲ ਧਰ ਰਿਹਾ ਸੀਗਾ ਤੇ ਮਨਪ੍ਰੀਤ ਹੋਰੇ ਬੰਬੂ ਘਾਟ ਤੇ ਜਾਣਗੇ। ਗੱਗੂ, ਮੋੜ ਲਾ ਗੱਡੀ। ਓਏ ਗੱਗੂ, ਉਹ ਦੂਜੇ ਟਰੈਕਟਰ ਤੇ ਚੜ੍ਹ ਕੇ ਬਹਿ ਗਿਆ ਇਧਰੋਂ ਉਤਰ ਕੇ। ਤੇ ਖੈਰ ਧੰਨਵਾਦ ਬਾਈ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਸੋ ਨਵੇਂ ਆਏ ਹੋ, subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਲਾ ਜਰੂਰ ਕਰ ਲਿਓ। ਹਾਂ, ਗੱਗੂ ਨੇ ਆ ਜਿਹੜਾ ਪੋਸਟਰ ਜਿਹਾ ਲਾਇਆ ਗਾ, ਪਤਾ ਨਹੀਂ ਕਿੱਧਰੋਂ ਲਿਆਂਦਾ ਸੀਗਾ। ਇਹਦੇ ਤੇ ਉਹ ਬੰਦਾ ਜਾਂਦਾ ਆਪਣਾ ਬੈਗ ਚੱਕੀ ਪਹਾੜ ਤੇ, ਤੇ ਆਪਦੇ ਟਰੈਕਟਰ ਨੂੰ ਯਾਦ ਕਰਾ ਦਿੰਦਾ ਆਪਾਂ ਨੂੰ ਕੋਈ। ਹਾਂ, ਜਦੋਂ ਵੇਖਦੇ ਆ ਚਾਅ ਚੜ੍ਹਦਾ ਇਹਨੂੰ ਵੇਖ ਕੇ। ਵਾਹਿਗੁਰੂ ਵਾਹਿਗੁਰੂ ਜੀ। ਤੇ ਆਹ ਕਵਰ ਜੇ ਖੈਰ ਇਹਦੇ ਆ ਸੀਟ ਦੇ, ਹਾਂ, ਲਾਹ ਤੇ ਇਹ ਨੌਜਵਾਨਾਂ ਨੇ, ਕਹਿੰਦੇ ਮੁਸ਼ਕੇ ਪਈ ਹੈਗੀ, ਕੱਲ ਪਰਸੋਂ ਤੋਂ ਲਾਹ ਕੇ ਸਿੱਟ ਤੇ। ਖੈਰ ਪਸੀਨਾ ਆਉਂਦਾ ਗਾ ਬਈ ਟਰੈਕਟਰ ਟਰੂਕਟਰ ਚਲਾਉਣ ਵੇਲੇ ਨੂੰ, ਤੇ ਪਰ ਇਹਦਾ ਹੈਗਾ ਥੋੜੀ ਜਿਹੀ ਸੀਟ ਚੁੱਭਦੀ ਆ। ਇਹ ਗੱਗੂ ਨੇ ਆਸ਼ੇ ਦੀ ਇਹ ਵੱਡੀ ਸੀਟ ਹਾਂ ਲਾਈ ਹੋਈ ਆ। ਹਾਂ, ਦਿੱਕਤ ਆ ਥੋੜੀ ਜਿਹੀ ਇਹਦੀ ਬੈਠਣ ਉੱਠਣ ਚ ਆਉਂਦੀ ਆ ਜਿਹੜੀ, ਉਹ ਬੱਲੇ ਐਂ ਬਹਿਣਾ ਪੈਂਦਾ। ਬਾਕੀ ਤਾਂ ਸਭ ਹਾਂ ਠੀਕ ਹੈ, ਹਾਂ ਰਾਜੀ ਖੁਸ਼ੀ ਆ। ਗੱਗੂ, ਟੱਸ ਚੱਕੀ ਯਾਰ।
ਓਏ ਜੈਨ, ਜੈਨ ਤਾਂ ਕੋਠਿਆਂ ਤੇ ਪਏ ਆ ਯਾਰ, ਕਿੰਨੀ ਡੰਗ ਲਾ।
ਚੱਲ ਲਾ ਲੈ, ਤੇਰਾ ਕੰਮ ਹੀ ਚਲਾ ਕੇ ਦੇਖਣਾ ਹੈਗਾ।
ਮੈਂ ਤਾਂ ਨਟਾਂ ਦੀ ਗੱਲ ਕਰਦਾ, ਨਟਾਂ
ਏ ਦੋ ਕੁ ਫੜ ਲਿਆਓ ਯਾਰ, ਇਹ ਆ ਟਰੈਕਟਰ ਦੇ ਟੂਲ 'ਚ ਦੇਖ ਲਓ ਉਹਨੇ ਦੂਜੇ 'ਚ ਨਟ। ਤੇ ਖੈਰ ਆਪਣੇ ਭਾਈ ਚਣਾਈ ਵਾਲੇ ਮਿਸਤਰੀ ਦੀ ਹਲੇ ਕੋਈ ਬਾਈ ਧਾਈ ਨਹੀਂ ਗਾ ਵੀਰ। ਇੱਕ ਤਾਂ ਹਾਂ ਥੋੜਾ ਜਿਹਾ ਮਜਬੂਰੀ 'ਚ ਆ, ਜਿਹੜੇ ਨੇ ਆਪਾਂ ਨੂੰ ਹਾਂ ਕਹੀ ਹੋਈ ਸੀਗੀ, ਤੇ ਉਹ ਐਕਸੀਡੈਂਟ ਹੋ ਗਿਆ ਸੀ ਰਿਸ਼ਤੇਦਾਰੀ 'ਚ, ਉਹ ਹਸਪਤਾਲ 'ਚ ਹੀ ਹੈਗਾ। ਤੇ ਦੂਜੇ ਨੂੰ ਕੱਲ ਫੋਨ ਲਾਇਆ ਸ਼ਾਮ ਜਿਹੇ ਨੂੰ, ਉਹਦਾ ਫੋਨ ਆਇਆ ਸੀਗਾ। ਹੈਲੋ, ਕਿਵੇਂ ਸਹਿਜ? ਅੱਛੀ ਭਤੀਜੀ, ਚੱਲ ਹੱਥ ਤਾਂ ਮਿਲਾ ਜਾ, ਹੁਣ ਤਾਂ ਮੈਂ ਟਰੈਕਟਰ ਤੇ ਬੈਠ ਗਿਆ। ਆ ਜਾ ਤਾਜ, ਭੱਜ ਕੇ ਤੂੰ ਵੀ ਆ ਜਾ, ਆ ਜਾ, ਆ ਜਾ, ਆਪਾਂ ਨਵੀਂ ਮੋਟਰ ਚਲਾਉਣੇ ਆ ਜਾ ਕੇ।
ਤੇ ਸਾਹਮਣੇ ਬਈ ਆਪਣਾ ਹਾਰਾ, ਹਾਰੇ 'ਚ ਰੱਖੇ ਹੋਏ ਆ ਬੱਕਲੀਆਂ। ਹਾਂ, ਉਹ ਬੱਲੇ ਬੱਲੇ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਜੀ ਜਿਹਾ ਨੀ ਲੱਗ ਰਿਹਾ ਨਾ, ਸਕੂਲ ਜਾਣਾ ਆ। ਕੀ ਕਰਦਾ ਜੀ ਸਕੂਲ ਜਾਣ ਨੂੰ? ਤੇ ਹਾਰੇ ਦੀ ਗੱਲ ਕਰਦਾ ਸੀਗਾ। ਹਾਰਾ ਪਹਿਲਾਂ ਆਪਣੇ ਦੇਸੀ ਹੁੰਦਾ ਸੀਗਾ, ਉਹ ਉੱਥੇ ਜਿੱਥੇ ਆਪਾਂ ਸ਼ੈੱਡ ਜਿਹਾ ਬਣਾਤਾ ਸੀਗਾ ਤੇ ਉਹ ਢਾਹਤਾ ਸੀਗਾ। ਦੇਸੀ ਹਾਰਾ ਜਿਵੇਂ ਪਹਿਲਾਂ ਬਣਾਏ ਹੁੰਦੇ ਸੀਗੇ ਉਹ ਇੱਟਾਂ ਦੇ, ਤੇ ਆਹ ਰੈਡੀਮੇਡ ਜਿਹਾ ਲੈ ਲਿਆ ਸੀਗਾ ਹਾਰਾ। ਤੇ ਇਹਦੇ 'ਚ ਕਣਕ ਪਾ ਕੇ ਬੱਕਲੀਆਂ ਉਬਾਲ ਲਈਦੀਆਂ ਪਾਥੀਆਂ ਲਾ ਕੇ, ਤੇ ਐਂ ਸਾਨੂੰ ਪਾਥੀਆਂ ਵਾਹਵਾ ਕੰਮ ਦੇ ਜਾਂਦੀਆਂ ਨੇ। ਮੋਟਰਸਾਈਕਲ ਤੇ ਜਾਂਦੇ ਹੋ ਕਿ? ਆਇਆ ਗੱਗੂ, ਟੱਸ ਚੱਕੀ, ਟੱਸ ਭੱਜ ਕੇ। ਉਹ ਇੱਧਰ ਦੀ। ਕੋਈ ਗੱਲ ਨਹੀਂ ਗੱਗੂ ਯਾਰ, ਤੇਰੀ ਸਤਿ ਸ੍ਰੀ ਅਕਾਲ ਵੀ ਰਹਿੰਦੀ ਆ, ਖੇਤ ਜਾ ਕੇ ਬੁਲਾ ਲਾਂਗੇ। ਵਾਹਿਗੁਰੂ। ਸਿਆਣੇ ਕਹਿੰਦੇ ਕੀ ਆ, ਪਿਆ ਰਹਿਣ ਦੇ ਨੂੰ, ਉਹ ਪਿਆ ਰਹਿਣ ਦੇ, ਕੰਮ ਦੇ ਜਾਂਦਾ ਸੀ। ਹੈਲੋ ਮੰਮੀ, ਮਾਤਾ ਸ਼੍ਰੀ ਦੀ ਹਾਜ਼ਰੀ ਵੀ ਲਵਾ ਦਈਏ। ਵਧਾਈਆਂ ਵਧਾਈਆਂ, ਮਿੱਠੇ ਪਾਣੀ ਦਾ ਕੈਂਪਰ ਭਰ ਕੇ ਲਿਆਵਾਂਗੇ, ਕੋਈ ਨਾ। ਠੀਕ ਆ ਜੀ, ਪਾਥੀਆਂ ਗਵਾਰੇ ਪਿੰਡਾਂ ਦਾ ਸ਼ਿੰਗਾਰ ਸਾਡਾ। ਵਾਹਿਗੁਰੂ। ਚੜ੍ਹ ਜਾਓ ਜੀ, ਚੜ੍ਹ ਜਾਓ ਸਾਹਿਬ ਜੀ, ਆ ਜਾਓ, ਆ ਜਾਓ, ਆ ਜਾਓ, 10 ਰੁਪਏ ਖੁੱਲ੍ਹੇ ਹੁਣ। ਹੋ ਗਿਆ, ਹੋ ਗਿਆ। ਵਾਹਿਗੁਰੂ।
ਲੈ ਲੈ ਜਾ।
ਵਾਹਿਗੁਰੂ ਜੀ।
ਕੋਠੇ ਦੇ ਵਿੱਚ ਰਾਈ ਮੂੰਹ ਇਹਦਾ।
ਪਲਾਸ ਕੱਢ ਕੇ ਨਹੀਂ ਪਲਾਸ ਹੋਏ। ਵਾਹਿਗੁਰੂ ਵਾਹਿਗੁਰੂ ਜੀ।
ਹਾਂ ਇੱਧਰ, ਹਾਂ ਇੱਧਰ।
ਦੇਸੀ ਲਓ ਜੀ ਸਾਹਿਬ ਜੀ।
ਇਹ ਖਬਰ ਆ ਜੀ ਹੋਈ ਨਹੀਂ ਹੈ।
ਚੱਕੀ ਹੱਥ ਤੇ ਖੜਾ ਹੋ ਕੇ ਬੈਠਾ ਬੈਠਾ ਕਿਵੇਂ ਚੱਕ ਲੇਗਾ?
ਅਗਲੂ ਖਾਲ ਕਰੇ। ਨਟ ਪਾ ਦੇ ਪਹਿਲਾਂ ਇਹ ਟਿੰਬਰੀ ਪਾ ਦੇ।
ਇੱਕ ਹੋਰ ਪਾ ਲਾ ਨਟ। ਉੱਤੇ ਪਾ ਦੇ, ਉੱਤੇ ਪਾ ਦੇ, ਹੋਰ ਪਏ ਨਟ ਲਾ ਲਾਂਗੇ।
ਜਿਹੜਾ ਸਾਹਮਣੇ ਆਮਣੀ ਕੱਸਦੇ ਹੁੰਦੇ ਆ।
ਚਾ ਇੱਕ ਤੇ ਫਿਰ ਚੜਾ ਲਾ ਕਰਾਂ।
ਉਹ ਪਾਈਪ ਜਿਹੜੀ ਥੱਲੇ ਲਾਈ ਹੈ ਨਾ, ਉਹ ਸਿੱਧੀ ਕਰ ਦੇ ਥੱਲੋਂ ਸਾਫ਼ ਸਾਂ ਕਰਕੇ। ਆ ਫੜੀ ਉਹ ਪਾਈਪ ਨੂੰ ਬਾਈ।
ਲਾਓ ਨਾ, ਹੱਥ ਪਰੇ ਰੱਖਿਓ। ਫੇਸ ਤਾਂ ਹੈਗੇ ਆ, ਹੈਗੇ ਆ। ਵਾਹਿਗੁਰੂ। ਠੀਕ ਹੈ, ਪਲਾਸ ਲਿਆਉਣਾ। ਲੈ ਲੈ ਰੱਬ ਦਾ ਨਾਮ, ਸਤਨਾਮ ਸ਼੍ਰੀ ਵਾਹਿਗੁਰੂ। ਪਹਿਲੀ ਧਾਰ, ਵਧਾਈਆਂ ਪਾਪੇ, ਵਧਾਈਆਂ ਭਾਈ ਸਾਰਿਆਂ ਨੂੰ। ਖੈਰ ਸੁੱਖ, ਹਾਂ ਰਾਜੀ ਬਾਜੀ। ਕਿੰਨਾ ਲੋਡ ਆ? ਹਾਂ ਹਾਂ ਹਾਂ। ਵਾਹਿਗੁਰੂ ਜੀ। ਤੇ ਲੈ ਕੇ ਰੱਬ ਦਾ ਨਾਂ ਚਲਾ ਲਈ ਆਪਣੀ ਮੋਟਰ ਤੇ ਪਹਿਲੀ ਧਾਰ। ਤੇ ਧੰਨਵਾਦ ਸਾਰੇ ਵੀਰ ਭਾਈ ਜਿਹੜੇ ਵਧਾਈਆਂ ਭੇਜ ਰਹੇ ਨੇਗੇ। ਵਾਹਿਗੁਰੂ ਜੀ। ਕਰੋ ਜੀ ਚੈੱਕ ਪਾਣੀ ਤੇ ਦੱਸੋ ਕੀ ਰਿਪੋਰਟ ਆ ਬਾਈ। ਹਾਂ, 4 ਇੰਚੀ ਪਾਈਪ ਲਾਈ ਹੋਈ ਆ ਆਪਣੀ ਇਹ।
403 ਲਾਈਟ, 16 ਦਾ ਲੋਡ ਆ ਫਿਲਹਾਲ ਤਾਂ। ਤੇ ਪੱਖਾ ਇਹਦਾ ਕੱਲ੍ਹ ਚੈੱਕ ਕਰਾਇਆ ਸੀ ਖੋਲ੍ਹ ਕੇ, ਕਿ ਸਾਨੂੰ ਐਂ ਸੀਗਾ ਕਿ ਪੱਖੇ 'ਚ ਕੋਈ ਨੁਕਸ ਨਾ ਹੋਵੇ। ਪਹਿਲਾਂ ਉੱਧਰ ਲੱਗੀ ਹੋਈ ਸੀ ਆਪਣੀ ਮੋਟਰ ਜਿਹੜੀ, ਇਹ ਕੱਲ੍ਹ ਉੱਥੋਂ ਆਪਾਂ ਪੱਟ ਕੇ ਲਿਆਂਦੀ, ਇੱਥੇ ਸ਼ਿਫਟ ਕਰਾਉਣੀ ਆ ਤਾਂ ਕਰਕੇ। ਤੇ ਪੱਖੇ 'ਚ ਸਾਨੂੰ ਸ਼ੰਕਾ ਸੀ ਕੱਲ੍ਹ ਕੁਝ ਫਸਿਆ ਨਾ ਹੋਵੇ, ਤੇ ਉਹਦੀ ਇੱਕ ਪਲੇਟ ਜਿਹੀ ਹੁੰਦੀ ਆ, ਉਹ ਮਤਲਬ ਹਾਂ ਫਿਕਸ ਬਾਲ ਵਾਂਗੂ ਕੰਮ ਕਰਦੀ ਹੁੰਦੀ ਆ, ਉਹ ਅੱਡ ਹੋਈ ਫਿਰਦੀ ਸੀਗੀ ਤੇ ਉਹ ਕਢਾਤੀ ਕੱਲ੍ਹ। ਫਿਕਸ ਬਾਲ ਇਹਦੇ ਉੱਤੇ ਲਾ ਦਿਆਂਗੇ ਕਿ ਪਾਈਪ ਲਾਈਨ ਤੇ ਝਟਕਾ ਨਾ ਵੱਜੇ। ਤੇ ਇੱਥੋਂ ਇਹੀ ਪਾਈਪ ਲਾਈਨ, ਉਸੇ ਪਾਈਪ ਲਾਈਨ ਨਾਲ ਉੱਥੇ ਕਿੱਲਾ ਮੱਥਾ ਜੋੜ ਦਿਆਂਗੇ, ਕਿੱਲਾ ਵਾਟ ਪਾਈਪ ਪਾ ਕੇ। ਉਹੀ ਪਾਈਪ ਉੱਥੋਂ ਆਏ ਜਾਂਦੀ ਸੀਗੀ ਜਿਹੜੀ। ਤੇ ਇੱਥੇ ਵੀ ਨੱਕਾ ਰੱਖਣਾ ਹੋਇਆ, ਇੱਕ ਇੱਧਰ ਹੋ ਜੂ ਤੇ ਉਹ ਬਾਕੀ ਉਹ ਉੱਥੇ ਪਾਣੀ ਪਹੁੰਚਦਾ ਹੋ ਜੂ ਆਪਣਾ ਸਾਹਮਣੇ ਸਫੈਦਿਆਂ ਲਵੇ। ਤੇ ਖੈਰ ਸੁੱਖ ਰਾਜੀ ਬਾਜੀ। ਚੱਕੋ ਗੱਗੂ, ਵਧਾਈਆਂ। ਮਿਲਾ ਫਿਰ ਹੱਥ।
ਮਿੱਠਾ ਪਾਣੀ।
ਮਿੱਠਾ ਗਾ? ਦੇਖ ਲੈ ਪੀ ਕੇ। ਵੈਸੇ ਗੱਗੂ ਕਹਿੰਦਾ ਓਕੇ ਰਿਪੋਰਟ ਆ। ਮਿੱਠੇ ਦਾ ਵੀ ਨਹੀਂ ਪਤਾ ਲੱਗਣਾ ਵਾ, ਆਪਾਂ ਖਿੱਲਾਂ ਖਾ ਲਈਆਂ ਆਪਾਂ ਤਾਂ।
ਕਿੱਲਾ ਤਾਂ।
ਹਾਓ ਗੱਗੂ, ਬੰਦ ਕਰੀਂ ਪਾਣੀ। ਆ ਲੈ। ਹਾਂ, ਕਈ ਵਾਰੀ ਕੋਈ ਵੀਰ ਨਵਾਂ ਜੁੜਿਆ ਹੁੰਦਾ ਤਾਂ ਆਪਾਂ ਇੱਕ ਵਾਰ ਸਾਰੀ ਕਹਾਣੀ ਦੁਬਾਰੇ ਦੱਸ ਦਿੰਨੇ ਆ ਕਿ ਆਪਾਂ ਨਵਾਂ ਬੋਰ ਲਾਇਆ ਇਹ ਪਰਸੋਂ ਹੀ, 85 ਫੁੱਟ ਮਾਲ ਪਾਇਆ ਗਾ ਤੇ 10-12 ਕੁ ਫੁੱਟ ਤੇ ਆਪਣਾ ਚੋਆ ਇੱਥੇ ਪਾਣੀ ਦਾ। ਤੇ ਆਹ 9 ਇੰਚੀ ਫਿਲਟਰ ਪਾਏ ਹੈਗੇ ਇਹ ਫਾਈਬਰ ਦੇ। ਤੇ ਲੋਟ ਆ ਕਹਾਣੀ। ਤੇ ਖਰਚਾ ਫੇਰ ਦੱਸ ਦਿੰਨੇ ਆ, ਬੋਰ ਲੱਗੇ ਦਾ 32,000 ਰੁਪਇਆ ਸਾਡਾ ਇਹ ਖਰਚਾ ਆਇਆ ਸੀ, ਪਰਸੋਂ ਲਾਇਆ। ਕੱਲ੍ਹ ਮੋਟਰ ਮੱਛੀ ਉੱਧਰੋਂ ਪੁਰਾਣੇ ਬੋਰ ਚੋਂ ਕੱਢ ਕੇ ਇੱਥੇ ਪਾਤੀ, ਜਿਹੜੀ ਕਿ ਉਹੀ ਮੋਟਰ ਵਾਲਾ ਕਨੈਕਸ਼ਨ ਆਪਣਾ ਇੱਥੇ ਸ਼ਿਫਟ ਹੋ ਜੂਗਾ ਤੇ ਉਹ ਪੁਰਾਣੀ ਮੋਟਰ ਵਾਲੇ ਕਨੈਕਸ਼ਨ ਨਾਲ ਆਪਣਾ ਇੱਥੇ ਖੰਭਾ ਲੱਗ ਜੂਗਾ, ਜੁੜ ਜੂਗਾ ਇੱਧਰ ਕੰਮ ਕਾਰ। ਤੇ ਲੋਟ ਆ ਮਾਹੌਲ। ਹਾਂ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਕਈ ਵਾਰੀ ਦੱਸ ਦਿੰਨੇ ਆ, ਕਈ ਵਾਰੀ ਭੁੱਲ ਜਾਂਦਾ ਹੁੰਦਾ ਗੱਲਬਾਤ, ਤੇ ਬਹੁਤੇ ਵੀਰ ਫਿਰ ਪੁੱਛਦੇ ਹੁੰਦੇ ਆ ਕਿ ਬਈ ਕਿੱਥੋਂ ਬੋਲਦੇ ਆ। ਕਈ ਵਾਰੀ ਦੱਸਦੇ ਆ ਤਾਂ ਵੀ ਪੁੱਛ ਲੈਂਦੇ ਆ ਬਾਈ, ਕਈ ਵਾਰੀ ਕੋਈ ਸਕਿੱਪ ਕਰਕੇ ਦੇਖਦੇ ਆ ਵੀਡੀਓ ਜਦੋਂ, ਉਦੋਂ ਉਹੋ ਜਿਹੀ ਗੱਲਬਾਤ ਰਹਿ ਜਾਂਦੀ ਆ।
ਹਾਂ, 40 ਮਿੰਟ ਹੋ ਗਏ ਮੋਟਰ ਚੱਲਦੀ ਨੂੰ। ਪਾਣੀ ਖੈਰ ਨਿੱਤਰ ਗਿਆ, ਸੋਹਣਾ ਪਾਣੀ ਠੀਕ ਹੈ, ਪੀਣ 'ਚ ਸਵਾਦ ਹੈਗਾ ਤੇ ਵਧੀਆ ਸੁਣੀ ਆ ਪ੍ਰਮਾਤਮਾ ਨੇ। ਮਿਹਨਤ ਆਪਣੀ ਸਫਲ ਰਹੀ ਆ ਤੇ ਹਰੇ ਦਾ ਕਿਆਰਾ ਦੁਬਾਰੇ ਫੇਰ ਆਪਣੀ ਨਵੀਂ ਮੋਟਰ ਨਾਲ ਲਾਤਾ ਤੇ ਫਿਲਹਾਲ ਥੋੜਾ ਚਿਰ ਹੋਰ ਚਲਾਉਣੇ ਆਗੇ। ਚੈੱਕ ਗੱਗੂ, ਕਿਵੇਂ ਆ ਕਿ ਭੁੱਖ ਲੱਗੀ ਆ? ਸੁਸਤੀ ਜਿਹੀ ਪਾ ਕੇ ਬਹਿ ਗਿਆ।
ਉਹ ਆਪ ਨੂੰ ਕਿਹਾ ਸੀ ਮੈਂ ਸਾਜਰਾ ਵੀ ਹੋ ਜਾਊਗਾ।
ਹਾਂ, ਠੀਕ ਹੈ। ਤੇ ਆਪਾਂ ਇਹਦੇ 'ਚ ਬਈ 6 ਪੈਪ ਪਾਏ ਸੀਗੇ ਆਪਣੀ ਮੱਛੀ, ਜਿਵੇਂ ਦੱਸਿਆ 85 ਫੁੱਟ ਬੋਰ ਹੈਗਾ ਆਪਣਾ, ਤੇ ਇੱਕ ਪੈਪ ਹੋਰ ਪਾ ਦਿਓ। ਮਿਸਤਰੀ ਕਹਿੰਦਾ ਹਲਕੀ ਜੀ ਹਵਾ ਹੀ ਦਿਖਾਉਂਦੀ ਆ ਉਹ ਤੇ ਬੰਦ ਕਰਕੇ ਚਲਾਈ ਸੀ ਫਿਰ ਤਾਂ ਕੇਰਾਂ ਤਾਂ ਵਾਹਵਾ ਟਾਈਮ ਭਰੀ ਫੁੱਲ ਆਉਂਦੀ ਰਹੀ, ਥੋੜੀ ਜਿਹੀ ਗੰਧਲ ਆਉਂਦੀ ਰਹੀ ਦੁਬਾਰੇ ਚਲਾਉਣ ਕਰਕੇ। ਤੇ ਖੈਰ ਘੰਟੇ ਵਾਂਗੂ ਚੱਲ ਗਈ ਆ, ਬਹੁਤ ਆ। ਤੇ ਤਾਪਮਾਨ ਭਾਈ ਸੂਰਜ ਨੇ ਤੜਕੀ ਭੱਠੀ ਝੋਕਤੀ ਤੇ 32 ਡਿਗਰੀ ਸੈਲਸੀਅਸ ਹੋ ਵੀ ਗਿਆ ਸਵੇਰੇ ਸਵੇਰੇ। ਤੇ ਖੈਰ ਤਿੰਨ ਕੁ ਦਿਨਾਂ ਦਾ ਕੰਮ ਥੋੜਾ ਜਿਹਾ ਗਰਮੀ ਵਾਲਾ ਟਾਈਟ ਹੋ ਗਿਆ ਤੇ ਕੱਲ ਹਵਾ ਤੇਜ਼ ਸੀ ਤੇ ਲੋ ਵੀ ਖੈਰ ਸੋਹਣੀ ਚੱਲਦੀ ਰਹੀ। ਤੇ ਹੁਣ ਡੰਡਾ ਡੇਰਾ ਚੱਕਦੇ ਆ ਤੇ ਘਰ ਨੂੰ ਚੱਲਦੇ ਆ।
ਦੇਖ ਲਓ ਇੱਥੇ ਕੋਈ ਪੇਚਕਸ ਚਾਬੀ ਚੂਬੀ ਥੱਲੇ ਰਹਿ ਗਈ ਹੋਵੇ।
ਪਾ ਲੈ, ਪਾ ਲੈ, ਝੋਲੇ 'ਚ ਧਰ ਲੈ ਗੱਗੂ।
ਝੋਲੇ ਪਾ ਲੈ, ਇੱਥੇ ਪਿਆ ਸੀ ਪੇਚਕਸ ਇੱਕ। ਆਪਾਂ ਤਾਂ ਹੀ ਆ ਜਾ ਇੱਥੇ ਪਾਣ ਚ ਤਿੰਨ ਚਾਰ ਜਾਣੇ ਲੋਟ ਨਹੀਂ ਆਉਣਾ।
ਆਹੀ ਕਹਿੰਦਾ ਸੀ ਥੱਲੇ ਵਾਲੀ ਚੇਪੀ ਲੱਗੀ ਹੋਊਗੀ। ਹਾਂ, ਇਹੀ ਆ। ਚੱਲ ਮੈਂ ਘਰ ਹੀ ਆਉਣਾਗਾ। ਤੈਂ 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 ਤੈਂ। ਤੇ ਆਹ ਤਾਰਾਂ ਤੱਪੇ ਅੱਡ ਅੱਡ ਇਕੱਠਿਆਂ ਕਰਕੇ ਲਗਾਏ ਸੀ ਦੋ ਥਾਵਾਂ ਤੇ। ਤੇ ਇਹ ਤਾਰ ਆਪਣੇ ਛੱਤੂ ਨੌਜਵਾਨ ਦੀ ਆ, ਆਹ ਸੋਲਰ ਮੋਟਰ ਇਹਦੀ ਖੇਤ ਜਿਹੜੀ ਲੱਗੀ ਹੋਈ ਆ ਉਹਦੀ ਤਾਰ ਆ। ਉਹ ਹਾਲੇ ਤੱਕ ਕੰਮ ਆਨਲਾਈਨ ਨਹੀਂ ਕਰਿਆ, ਚਾਲੂ ਨਹੀਂ ਕਰਿਆ, ਤਾਂ ਕਰਕੇ ਤਾਰ ਆਪਾਂ ਨੂੰ ਵਿਹਲੀ ਮਿਲ ਗਈ ਮੋਟਰ ਚਲਾ ਕੇ ਵੇਖਣ ਵਾਸਤੇ।
ਘਰੇ ਆ ਭਾਈ ਕੋਈ? ਸਤਿ ਸ੍ਰੀ ਅਕਾਲ ਮਾਸੀ। ਮੈਂ ਜਦੋਂ ਵੀ ਆਉਣਾ ਮਾਸੀ, ਕੰਮ ਕਰਦੇ ਹੀ ਮਿਲਦੇ ਆ। ਦਮ ਲੈ ਲਿਆ ਕਰੋ ਕਿਸੇ ਵੇਲੇ 10 ਮਿੰਟ।
ਇਹ ਪਤਾ ਸਾਰਾ ਦਿਨ ਗੋਹਾ ਕੂੜਾ, ਰੋਟੀ ਟੁੱਕ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਤੇਰੇ ਨਾਲ ਜੁੜਿਆ ਨੂੰ ਜੁੜੇ ਰਹੋ।
ਸਤਿ ਸ੍ਰੀ ਅਕਾਲ।
ਮਹਾਰਾਜ ਤੰਦਰੁਸਤੀ ਦੇਵੇ।
ਤੇ ਸੱਤੂ
ਸੱਤੂ ਪਿਆ ਖੇਡ ਕੇ ਆਇਆ ਵੱਡਾ ਕੰਮ।
ਹਾਂ, ਤੇ ਨੌਜਵਾਨ ਸੱਚ ਭਾਈ ਇਹ ਰਾਤ ਖੇਡਣ ਗਏ ਸੀਗੇ, ਜਿੱਤ ਕੇ ਆਏ ਤੇ ਭਾਈ ਦਿਓ ਵਧਾਈਆਂ ਆਪਣੇ ਮਨਪ੍ਰੀਤ ਸੱਤੂ ਵਰੇ ਵਾਲੀਬਾਲ ਵਾਲੇ ਨੌਜਵਾਨ। ਟੈਂ ਟੈਂ like ਕਰੋ, share ਕਰੋ, subscribe ਕਰੋ। ਤਾਜ ਮੂੰਹ ਬੂਠਾ ਇਹ ਵੀ ਜਾਕੀ ਦੇ ਪਿਆ ਪਿਆ।
ਚਲਾਇਆ ਓਏ।
ਲੈ ਲੈ ਹਰ ਪਾਵਾਂ ਚਲਾਇਆ ਏ, ਵਧਾਈਆਂ।
ਚੱਲ ਵੇ। ਵਧਾਈਆਂ, ਵਧੀਆ ਬਣੀ।
ਪੂਰੇ ਐਨ ਇੱਕ ਨੰਬਰ ਮਾਹੌਲ ਆ।
ਫੁੱਲ ਬਣ ਗਿਆ।
ਹੋਰ
ਕਿੰਨਾ ਕੁ ਚਿਰ ਚਲਾਇਆ?
ਚਲਾ ਤੀ ਘੰਟਾ ਕ। ਬੇਬੇ ਇੱਧਰ ਇੱਧਰ ਇੱਧਰ।
ਮੈਂ ਇੱਧਰ ਸੁਣੀ ਜਾਨੀ ਆ।
ਹਾਂ, ਤਕੜੀਆਂ।
ਤਕੜੀਆਂ ਵਾਹ ਬਸ ਜਿਹੇ ਜਿਹੇ ਹੈਗੇ ਟੁੱਟੇ ਜੇ।
ਟੁੱਟੇ ਕਿਉਂ ਆ? ਸਾਫ ਤੇ ਆ।
ਹੈਂ?
ਸਾਫ ਤੇ ਆ, ਟੁੱਟੇ ਕਿਉਂ ਆ?
ਉਹ ਟੁੱਟੇ ਹੀ ਹੈ ਜਦੋਂ ਅੱਖਾਂ ਨਹੀਂ।
ਨਹੀਂ ਕੋਈ ਨਾ, ਵਧੀਆ ਤੰਦਰੁਸਤ ਰੱਖੂਗਾ ਮਾਲਕ ਹਲੇ।
ਕੰਨ ਨਹੀਂ, ਕੰਨ ਨਹੀਂ, ਕੰਨ ਨਹੀਂ।
ਤਥਾਸਤੂ।
ਹਾਂ, ਇਹ ਆਈ
ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਬੇਬੇ ਦੇ ਮੇਰੇ ਬੰਨੀ ਮੂੰਹ ਕਰਕੇ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਕਰੀਏ, ਔਖੇ ਹੋ ਜਾ, ਮੰਜਾ ਹੀ ਖਾਈ ਜਾਂਦਾ।
ਮੰਜਾ ਤਾਂ ਬੇਬੇ ਆਈ ਆ, ਜਦੋਂ ਬਹਿ ਜਾਂਦਾ ਬੰਦਾ ਫਿਰ ਨਾ ਬੈਠਿਆ ਜਾਂਦਾ ਨਾ ਉੱਠਿਆ ਜਾਂਦਾ।
ਹਾਂ ਹਾਂ, ਇਹੀ ਗੱਲ ਹੈ।
ਹਾਂ ਹਾਂ, ਤੇ ਇਧਰ ਨੌਜਵਾਨ ਨੇ ਛੱਡ ਲਿਆ ਪੱਖਾ।
ਤੁਸੀਂ ਕੀ ਕਰਦੇ ਹੋ ਹੁਣ?
ਲੋਟ ਹੋ ਕੇ ਪਈ ਜਾਣਾ। ਅਸੀਂ ਤਾਂ ਮੋਟਰ ਚਲਾ ਕੇ ਆਏ, ਨਵੀਂ ਮੋਟਰ ਲਾਈ ਆ, ਵਧਾਈਆਂ, ਨਵਾਂ ਬੋਰ ਲਾਇਆ।
ਤੁਸੀਂ ਵਧਾਈਆਂ ਤੁਹਾਨੂੰ ਵੀ
ਹਾਂ, ਵਧਾਈਆਂ। ਮੋਟਰ ਚਲਾ ਕੇ ਦੇਖ ਕੇ ਆਏ ਆ।
ਕੀ ਕੀ ਨਹੀਂ ਸਾਡੇ ਵਾਲੀ ਤਾਂ ਨਹੀਂ?
ਨਾ ਨਾ, ਉਧਰ ਆਪਣੀ ਲਾਈ ਆ।
ਹੋਰ ਲੈ
ਹਾਂ, ਹੋਰ ਲਾਇਆ, ਨਵਾਂ ਬੋਰ ਕਰਿਆ।
ਅੱਛਾ ਅੱਛਾ, ਬੋਰ ਲਾ ਲਿਆ।
ਹਾਂ, ਹਾਂਜੀ। ਬੱਲੇ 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 ਬੱਲੇ। ਛਾਂ ਗਊ ਮਾਤਾ, ਤੈਨੂੰ ਅੰਦਰ ਨਹੀਂ ਕਰਿਆ। ਮੰਮੀ, ਮਾਤਾ ਸ਼੍ਰੀ ਅੰਦਰ ਬੈਠੇ ਹੋਗੇ। ਅੱਛਾ, ਅੱਜ ਤਾਂ ਅਸੀਂ ਵੀ ਲੇਟ ਹੋ ਗਏ ਰੋਟੀ ਨੂੰ ਭਾਈ, ਤੇ ਤੜਕੇ ਨੂੰ ਇਸ ਵੇਲੇ ਤਾਂ ਦੂਜੀ ਵਾਰੀ ਮੂੰਹ ਮਾਰਨ ਲੱਗ ਗਏ ਸੀ। ਇਹਦੇ ਚ ਕੈਂਪਰ ਚ ਪਾਣੀ ਆ, ਪੀ ਕੇ ਦੇਖ ਲਿਓ। ਹੈ ਪ੍ਰਸ਼ਾਦਾ ਪਾਣੀ। ਵਧਾਈਆਂ ਮੰਮੀ।
ਤੈਨੂੰ ਵੀ ਵਧਾਈਆਂ ਜਿਉਂਦਾ ਰਹਿ ਪੁੱਤ, ਤੁਹਾਨੂੰ ਲੰਬੀ ਉਮਰ ਕਰੇ ਪਰਮਾਤਮਾ, ਮੋਟਰਾਂ ਚਲਾਉਂਦੇ ਰਹੋ, ਪਾਣੀ ਲਾਉਂਦੇ ਰਹੋ।
ਹਾਂ, ਨਵੇਂ ਬੋਰ ਦੀਆਂ, ਨਵੀਂ ਮੋਟਰ ਦੀਆਂ।
ਤੇ ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਵੀ ਸਾਰਿਆਂ ਨੂੰ। ਰੋਟੀ ਛਕੀ ਜਾਂਦੇ ਮਾਤਾ ਦਾ।
ਛਕੋ ਭਾਈ ਛਕੋ।
ਹੈ ਤਾਂ ਲਾ ਦੇਣਾ ਸ਼ੈੱਡ ਕੋਲੇ ਗੱਡੀ, ਗੱਡੀ ਇੱਥੇ ਲਾ ਦੇਣਾ। ਸਮਾਂ ਹੋ ਗਿਆ ਸ਼ਾਮ ਦੀ gym ਦੀ ਡਿਊਟੀ ਦਾ, ਤੇ ਅੱਜ ਦਿਨ 'ਚ ਆਪਾਂ ਕੋਈ ਬਲੌਗ ਨਹੀਂ ਬਣਾਇਆ, ਮਤਲਬ ਖੇਤੋਂ ਆ ਕੇ ਆਰਾਮ ਫਰਮਾਇਆ, ਇੱਕ ਦੋ ਕੰਮ ਸੀ ਉਹ ਕਰੇ ਤੇ ਆਪਦੀ ਨੀਂਦ ਪੂਰੀ ਕਰੀ। ਤੇ ਮਾਤਾ ਦਾ ਵੀ ਧਾਰਾਂ ਦਾ ਟਾਈਮ ਹੋ ਗਿਆ। ਚੰਗਾ ਮਾਤਾ ਸ਼੍ਰੀ, ਜਾਨਾ ਮੈਂ ਡਿਊਟੀ ਤੇ।
ਚੰਗਾ, ਧੰਨਵਾਦ ਭਾਈ, ਤੁਹਾਡੇ ਵੀ ਧੰਨਵਾਦ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ। ਜੁੜੇ ਰਹੋ channel ਦੇ ਨਾਲ, like share ਕਮੈਂਟ ਜ਼ਰੂਰ ਕਰਿਆ ਕਰੋ, ਜਮਾ ਨਾ ਭੁੱਲਿਆ ਕਰੋ। ਤੇ ਬਾਏ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਦੇਵੇ ਪਰਮਾਤਮਾ, ਵੱਡੀਆਂ ਉਮਰਾਂ ਕਰੇ ਤੁਹਾਡੀਆਂ ਸਾਰਿਆਂ ਦੀਆਂ।
ਠੀਕ, ਧੰਨਵਾਦ ਮਾਤਾ ਸ਼੍ਰੀ, ਤੇ ਮਿਲਦੇ ਆ ਮੰਮੀ ਬ੍ਰੇਕ ਤੋਂ ਬਾਅਦ। ਤੇ ਬਈ ਇੰਨਾ ਕੁ ਸੀ ਆਪਣਾ ਅੱਜ ਦਾ ਬਲੌਗ, ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ। ਲਾਜ਼ਮੀ like ਵਾਲਾ ਅੰਗੂਠਾ ਇਹ ਦੱਬਿਓ ਜਾਂਦੇ ਹੋਏ, ਤੇ ਨਾਲ ਹੀ subscribe ਕਰ ਲਿਓ, ਨਵੇਂ ਆਏ ਤਾਂ ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਸਾਫ ਸੁਥਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਫਿਲਹਾਲ ਦੱਸਿਓ ਜਰੂਰ ਤੁਸੀਂ ਕਿਵੇਂ ਲੱਗਦੇ ਤੁਹਾਨੂੰ ਸਾਡੇ ਬਲੌਗ, ਕੋਈ ਸੁਝਾਅ ਦੇਣਾ ਹੋਵੇ ਤੁਸੀਂ ਉਹ ਵੀ ਕਮੈਂਟ ਬਾਕਸ 'ਚ ਦੱਸ ਦਿਓ, ਤੇ ਨਾਲ ਹੀ ਸੋਹਣਾ ਜਿਹਾ ਕਮੈਂਟ ਕਰਿਓ ਤੇ ਕਿੱਥੋਂ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ। ਤੇ ਸਮਾਪਤੀ ਆ ਇੱਥੇ ਹੀ, ਤੇ ਹੁਣ gym ਦੀ ਡਿਊਟੀ ਸ਼ੁਰੂ ਆ, ਤੇ gym ਟ੍ਰੇਨਰ ਦੀ ਨੌਕਰੀ ਕਰਦਾ ਮੈਂ, gym ਕੋਚ ਦੀ। ਕਈ ਵੀਰ ਨਵੇਂ ਜੁੜੇ ਹੁੰਦੇ, ਚੱਲ ਦੱਸ ਦਿੰਦੇ ਆ। ਤੇ ਸਵੇਰ ਸ਼ਾਮ ਡਿਊਟੀ ਉੱਥੇ ਬਸ gym 'ਚ ਹੁੰਦੀ ਆ, ਤੇ ਹੁਣ ਬਸ ਉੱਥੋਂ 8:30 9 ਵਜੇ ਵਾਪਸ ਪਹੁੰਚੂਗਾ, ਫਿਰ ਉੱਥੇ ਕੁਰਬਲ ਕੁਰਬਲ ਹੋਊਗੀ। ਤੇ ਠੀਕ ਆ ਬਾਈ, ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਮਿਲਦੇ ਆ ਕੱਲ ਨੂੰ ਸਵੇਰੇ 7 ਵਜੇ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜੇ ਰਹੋ channel ਦੇ ਨਾਲ।